MOHALI ਵਿੱਚ ਬੀਤੀ ਰਾਤ ਸੈਕਟਰ 70 ਸ਼ਰਾਬ ਦੇ ਠੇਕੇ ਪਾਸੋਂ ਇੱਕ i20 ਕਾਰ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਚੈੱਕ ਜਦੋਂ ਕੀਤਾ ਗਿਆ, ਜਿਸ ਵਿੱਚੋਂ 50 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਮੁਤਾਬਕ ਇਹ ਤਸਕਰ ਨਸ਼ਾ ਵੇਚਣ ਦਾ ਕਾਲਾ ਕਾਰੋਬਾਰ ਕਰਦੇ ਸਨ ਅਤੇ ਇਹਨਾਂ ਵਿੱਚੋਂ ਦੋ ਤਸਕਰ ਪਿੰਡ ਬਲੌਂਗੀ ਦੇ ਅਤੇ ਇੱਕ ਸੋਹਾਣਾ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ, ਜਿਨ੍ਹਾਂ ਵਿੱਚੋਂ ਇੱਕ ਨੇ ਸੰਨ 2022 ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਇਹਨਾਂ ਦੀ ਪਹਿਚਾਣ ਮਨਪ੍ਰੀਤ ਸਿੰਘ, ਜਿਹੜਾ ਕਿ ਫਿਰੋਜ਼ਪੁਰ ਦਾ, ਵਿਕਾਸ ਅਬੋਹਰ ਦਾ ਅਤੇ ਲਵਜਿੰਦਰ ਗੰਗਾ ਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਬਹਰਹਾਲ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਇਹ ਜਿਹੜਾ ਹੈ ਜੀ ਸਾਡਾ ਕੱਲ੍ਹ ਰਾਤ ਦੀ ਗੱਲ ਹੈਗੀ ਹੈ 19 ਤਰੀਕ ਦੀ, ਤੇ ਉਦੋਂ ਰਾਤ ਨੂੰ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ। ਉਹਦੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਅਸੀਂ ਆਹ ਜਿਹੜਾ ਆਪਣਾ 70 ਸੈਕਟਰ ਦੇ ਜਿਹੜੇ ਨੀਅਰ ਠੇਕਾ ਜਿਹੜਾ ਹੈਗਾ ਉੱਥੇ ਨਾਕਾਬੰਦੀ ਨੀਅਰ ਬਾਈ ਕਰਕੇ ਅਸੀਂ ਪੈਟਰੋਲ ਪੰਪ ਤੇ ਠੇਕੇ ਵਾਲੀ ਜਿਹੜੀ ਰੋਡ ਜਾ ਰਹੀ ਹੈ ਉਹਦੇ ਕੋਲੇ ਸਾਨੂੰ ਅਸੀਂ ਸੀਗਾ ਇਨਫੋਰਮੇਸ਼ਨ ਕਿ ਇੱਕ i20 ਕਾਰ ਦੇ ਵਿੱਚ ਤਿੰਨ ਦੋਸ਼ੀ ਨੇ ਜੋ ਸ਼ਾਇਦ ਨਸ਼ੇ ਦੀ ਤਸਕਰੀ ਕਰ ਰਹੇ ਨੇ। ਤਾਂ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਦੇ ਤੇ FIR lodge ਕਰਦੇ ਹੋਏ ਉਹਨਾਂ ਨੂੰ ਜਿਹੜਾ ਹੈਗਾ ਮੌਕੇ ਦੇ ਉੱਤੇ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਪੋਜੈਸ਼ਨ ਦੇ ਵਿੱਚੋਂ ਸਾਨੂੰ 50 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਤੇ ਇਹਨਾਂ ਦੇ ਨਾਮ ਹੈਗੇ ਨੇ ਮਨਪ੍ਰੀਤ ਹੈ, ਮਨਪ੍ਰੀਤ ਜੋ ਕਿ ਆਪਣਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਐਂਡ ਇੱਕ ਵਿਕਾਸ ਹੈ ਜੋ ਅਬੋਹਰ ਦਾ ਰਹਿਣ ਵਾਲਾ ਹੈ, ਤੇ ਇੱਕ ਤੀਸਰਾ ਦੋਸ਼ੀ ਜੋ ਲਵਜਿੰਦਰ ਹੈਗਾ, ਇਹ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹ ਤਿੰਨੋਂ i20 ਗੱਡੀ ਦੇ ਵਿੱਚ ਜਿਹੜੇ ਹੈਗੇ ਨੇ 50 ਗ੍ਰਾਮ ਹੈਰੋਇਨ ਦੇ ਨਾਲ ਉਹਨੂੰ ਸਪਲਾਈ ਕਰਨ ਦੇ ਉਹਦੇ ਵਿੱਚ ਇਹ ਟਰੈਵਲ ਕਰ ਰਹੇ ਸੀਗੇ। ਇਹਨਾਂ ਨੂੰ ਅਸੀਂ ਫੜ ਕੇ ਜਿਹੜਾ ਹੈਗਾ ਇਹਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ, ਜਿਹਦੇ ਵਿੱਚੋਂ ਹਜੇ ਤੱਕ ਦੋਸ਼ੀ ਜਿਹੜਾ ਵਿਕਾਸ ਹੈ ਇਹਦੇ ਉੱਤੇ ਇੱਕ ਪਹਿਲਾਂ 137 ਨੰਬਰ 2022 ਦੀ FIR ਸਦਰ ਖਰੜ ਦੇ ਵਿੱਚ ਹੋਈ ਹੋਈ ਹੈ। ਤੋਂ ਇਹ ਰਹਿੰਦੇ ਜਿਹੜੇ ਸਾਰੇ ਹੈਗੇ ਨੇ ਜੀ, ਪਿੱਛੋਂ ਦੱਸਾਂ ਤੁਹਾਨੂੰ, ਇੱਕ ਫਿਰੋਜ਼ਪੁਰ ਦਾ, ਇੱਕ ਅਬੋਹਰ ਦਾ, ਇੱਕ ਗੰਗਾ ਨਗਰ ਦਾ। ਉਰੇ ਲੋਕਲ ਪੁਆਇੰਟ ਤੋਂ ਵੀ ਜਿਹੜਾ ਅਸੀਂ ਇਹਨਾਂ ਦੇ ਉਰੇ ਰੀਸੈਂਟਲੀ ਕੋਈ ਪੀਜੀ ਵਗੈਰਾ ਜਾਂ ਕੋਈ ਫਲੈਟ ਵਗੈਰਾ ਲੈ ਕੇ ਜੋ ਰਹਿ ਰਹੇ ਨੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਸਾਨੂੰ ਹਜੇ ਤੱਕ ਪਤਾ ਲੱਗਿਆ ਹੈ, ਇੱਕ ਜਿਹੜਾ ਦੋਸ਼ੀ ਹੈ ਇੱਕ ਬਲੌਂਗੀ ਦੇ ਏਰੀਆ ਦੇ ਵਿੱਚ ਰਹਿ ਰਿਹਾ ਹੈ, ਇੱਕ ਸੋਹਾਣੇ ਦੇ ਕੋਲੇ ਰਹਿ ਰਿਹਾ ਹੈ, ਦੂਜਾ ਵੀ ਬਲੌਂਗੀ ਦੇ, ਦੋ ਬਲੌਂਗੀ ਦੇ ਏਰੀਆ ਦੇ ਵਿੱਚ ਨੇ ਤੇ ਇੱਕ ਸੋਹਾਣੇ ਦੇ ਏਰੀਆ ਦੇ ਵਿੱਚ ਜੋ ਇਹ ਰਹਿ ਰਹੇ ਸੀਗੇ। ਉਹ ਹੁਣ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਹਨਾਂ ਨੂੰ ਫੜਿਆ ਸਾਰਾ ਉਹ ਦੇਖ ਰਹੇ ਹਾਂ।
ਪ੍ਰੋਫਾਈਲ ਹੈ?
ਨਹੀਂ ਦੇਖੋ, ਪੜ੍ਹਿਆ ਲਿਖਿਆ ਉਹ ਸਾਰਾ ਕੁਝ ਚੱਲ ਰਿਹਾ ਜੀ। ਹਜੇ ਇਹਨਾਂ ਦੀ ਜਿਹੜੇ ਅਰਲੀ ਏਜ ਦੇ ਵਿੱਚ ਨੇ ਜੀ, ਸਾਰੇ 25 ਸਾਲ ਤੋਂ ਘੱਟ ਉਮਰ ਹੈ ਜੀ ਇਹਨਾਂ ਦੀ। ਉਹ ਸਾਰਾ ਹਜੇ ਵੈਰੀਫਾਈ ਕਰ ਰਹੇ ਹਾਂ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਪਹਿਲਾਂ ਵੀ ਜਿੱਦਾਂ ਤੁਸੀਂ ਕਿਹਾ ਕਿ ਮਾਮਲੇ ਦਰਜ ਹੈ, ਇਹ ਕਿੱਥੇ ਕਿੱਥੇ ਸਪਲਾਈ ਕਰਦੀ ਸੀ ਕਿ ਕਿੰਨੇ ਦਿਨਾਂ ਤੋਂ ਇਸ ਏਰੀਆ ਦੇ ਵਿੱਚ ਐਕਟਿਵ ਸੀ?
ਦੇਖੋ ਆ ਜਿਸ ਤਰ੍ਹਾਂ ਹੁਣ 137 ਨੰਬਰ FIR, ਜਿਹੜੀ 137 ਨੰਬਰ FIR ਮੈਂ ਤੁਹਾਨੂੰ ਦੱਸ ਰਿਹਾ 2022 ਦੀ, ਇਹ FIR 2022 ਦੀ ਹੈ ਜੋ ਥਾਣਾ ਸਦਰ ਖਰੜ ਦੇ ਵਿੱਚ ਹੈਗੀ ਹੈ ਜੀ। ਤੋ ਇਹ ਉਦੋਂ ਪਹਿਲਾਂ ਵੀ ਮੁਕੱਦਮਾ ਦਰਜ ਹੋਇਆ ਹੈ, ਉਹਦੇ ਵਿੱਚ ਦੀ ਇਹ ਜੇਲ੍ਹ ਵੀ ਕੱਟ ਕੇ ਆਇਆ ਹੋਊਗਾ ਬੰਦਾ, ਉਹਦੇ 'ਚ ਲੱਗਿਆ ਵੀ ਹੋਊਗਾ, ਉਸ ਤੋਂ ਬਾਅਦ ਆਇਆ ਹੈ, ਹੁਣ ਦੁਬਾਰਾ ਫੇਰ ਐਕਟਿਵ ਸੀਗਾ। ਤੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਉਸ ਅਕੋਰਡਿੰਗਲੀ ਕਾਰਵਾਈ ਕੀਤੀ ਗਈ ਇਹਨਾਂ ਦੇ ਖਿਲਾਫ।
ਸਰ, ਇਹਨਾਂ ਤੋਂ ਮੈਂ ਆਪਾਂ ਤੋਂ ਪ੍ਰਾਪਰਟੀ ਵੀ ਅਟੈਚ ਕਰਨ ਦਾ ਕਿਸ ਤਰ੍ਹਾਂ ਕੰਮ ਕੀਤਾ ਜਾਏਗਾ?
ਦੇਖੋ ਜੀ, ਉਹਦੇ ਵਿੱਚ ਹੈਗਾ ਕਿ ਉਹ ਇੱਕ ਪ੍ਰੋਸੈਸ ਹੈਗਾ, ਉਹ ਅਸੀਂ ਹਰੇਕ ਕੇਸ ਦੇ ਵਿੱਚ ਹੀ ਫੋਲੋ ਕਰਨਾ ਹੈ। ਜਿਹਦੇ ਵਿੱਚ ਵੀ ਜਿਹੜਾ ਐਲੀਜੀਬਲ ਕੇਸ ਹੁੰਦਾ ਹੈ, ਕਮਰਸ਼ੀਅਲ ਰਿਕਵਰੀ ਰਿਕੁਆਇਰਡ ਹੈ, ਤੇ ਇਹ ਸਾਡੀ ਜਿਹੜੀ ਕਮਰਸ਼ੀਅਲ ਰਿਕਵਰੀ ਨਹੀਂ ਹੈ, ਬਟ ਅਸੀਂ ਇਹਦੇ ਵਿੱਚ ਇਹਦਾ ਸਾਰਾ ਐਕਸਪਲੋਰ ਕਰਾਂਗੇ ਕਿ ਪਹਿਲਾਂ ਇਹਨਾਂ ਤੇ ਕਮਰਸ਼ੀਅਲ ਦਾ ਕੇਸ ਦਰਜ ਹੋਵੇ ਜਾਂ ਫਿਰ ਇਹਨਾਂ ਨੇ ਕੋਈ ਪ੍ਰਾਪਰਟੀ ਬਣਾਈ ਹੋਈ ਹੈ ਡਰੱਗ ਤੋਂ, ਤਾਂ ਉਹ ਸਾਰਾ ਅਸੀਂ ਇਹਦੇ ਵਿੱਚ ਵੈਰੀਫਾਈ ਕਰਾਂਗੇ। ਸਾਨੂੰ ਇਸ ਸੰਬੰਧੀ ਜਿਹੜੀਆਂ ਹੈਗੀਆਂ ਨੇ ਟਾਈਮ ਟੂ ਟਾਈਮ ਐਸਐਸਪੀ ਸਾਹਿਬ ਦੀਆਂ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਹੁੰਦੀਆਂ ਨੇ ਇਸ ਸੰਬੰਧੀ ਕਾਰਵਾਈ ਕਰਨ ਦੀਆਂ। ਬਟ ਇਸ ਟਾਈਮ ਜਿਸ ਤਰ੍ਹਾਂ ਸੀਐਮ ਸਾਹਿਬ ਵੀ ਬੜਾ ਪ੍ਰੋਐਕਟਿਵਲੀ ਇਸ ਚੀਜ਼ ਨੂੰ ਜਿਹੜਾ ਹੈਗਾ ਉਹਨਾਂ ਨੇ ਇਹਨੂੰ ਟੇਕ ਅਪ ਕੀਤਾ ਹੈ, ਤੇ ਟੇਕ ਅਪ ਕਰਦੇ ਹੋਏ ਉਹਨਾਂ ਵੱਲੋਂ ਵੀ ਆ ਰੀਸੈਂਟਲੀ ਤੁਸੀਂ ਪ੍ਰੈਸ ਕਾਨਫਰੰਸ ਵੀ ਦੇਖੀ ਹੋਣੀ ਹੈ, ਜਿਹਦੇ ਵਿੱਚ ਉਹਨਾਂ ਨੇ ਵੀ ਜ਼ਿਕਰ ਕੀਤਾ ਸੀਗਾ ਵੀ ਅਸੀਂ ਹਰ ਕੇਸ ਦੇ ਵਿੱਚ ਬੜੀ ਇਮੀਡੀਏਟਲੀ ਸਾਰਾ ਕੁਝ ਕਰਾਂਗੇ, ਤਾਂ ਉਹ ਚੀਜ਼ ਇਹਦੇ ਵਿੱਚ ਵੀ ਇੰਪਲੀਮੈਂਟ ਕਰਾਂਗੇ ਅਸੀਂ। ਇਹਦੇ ਵਿੱਚ ਵੀ ਇਹਦੀ ਸਾਰੀ ਜਿਹੜੀ ਪ੍ਰਾਪਰਟੀ ਜੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਤੇ ਜਿਹੜੀ ਡਰੱਗ ਸਮਗਲਰਾਂ ਦੀ ਇਹ ਜਾਇਦਾਦਾਂ ਜਿਹੜੀਆਂ ਇਹ ਬਣਾਉਂਦੇ ਨੇ, ਉਹਨਾਂ ਨੂੰ ਜ਼ਬਤ ਕਰਨ ਦਾ ਜੋ ਪ੍ਰੋਸੈਸ ਆਪਾਂ ਚਲਾ ਰਹੇ ਹਾਂ, ਤੇ ਉਹਦੇ ਤਹਿਤ ਇਹਦੇ ਤੇ ਵੀ ਕਾਰਵਾਈ ਹੋਊਗੀ।
ਡਿਪਟੀ ਸਾਹਿਬ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਕਾਫੀ ਹਦਾਇਤਾਂ ਵੀ ਦਿੱਤੀ ਗਈ ਹੈ ਸਟਾਫ ਨੂੰ, ਲੇਕਿਨ ਹੁਣ ਤੱਕ ਦੀ ਜੇ ਆਪਾਂ ਗੱਲ ਕਰੀਏ ਕਿ ਵੱਡੇ ਮਗਰਮੱਛ ਕਿਤੇ ਨਾ ਕਿਤੇ ਹੈ, ਉਹ ਟਰਾਈ ਸਿਟੀ, ਕਿਉਂਕਿ ਮੋਹਾਲੀ ਦਾ ਇਸ ਤਰ੍ਹਾਂ ਪਾਰਟ ਹੈ ਕਿ ਸੈਂਸਿਟਿਵ ਪਾਰਟ ਹੈ, ਬਾਰਡਰ ਏਰੀਆ ਪੈਂਦਾ ਹੈ, ਕਿਸ ਤਰ੍ਹਾਂ ਹੁਣ ਪੁਲਿਸ, ਕਿਉਂਕਿ ਨਾਈਟ ਦੀ ਪੈਟਰੋਲਿੰਗ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਜਿਹੜੇ ਵੱਡੇ ਮਗਰਮੱਛ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਸਪਲਾਇਰ ਹੈ, ਉਹ ਕਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਚੀਜ਼ਾਂ ਤੇ ਠੱਲ੍ਹ ਪਾਈ ਜਾਵੇ?
ਦੇਖੋ ਜੀ, ਇਹਦੇ 'ਚ ਇਹ ਹੈ ਕਿ ਅਸੀਂ ਜਿਹੜਾ ਹੈਗਾ ਟਾਈਮ ਟੂ ਟਾਈਮ ਇਹਦੇ ਤੇ ਐਕਸ਼ਨ ਚੱਲਦਾ ਰਿਹਾ। ਇਹ ਕੋਈ ਨਵੀਂ ਚੀਜ਼ ਨਹੀਂ ਅਸੀਂ ਸ਼ੁਰੂ ਕੀਤੀ ਹੈਗੀ। ਡਰੱਗ ਦੇ ਉੱਤੇ ਕਾਰਵਾਈ ਹੈ ਸਾਡੀ ਰੂਟੀਨ ਦੀ ਐਕਸਰਸਾਈਜ਼ ਹੈ, ਉਹ ਲਗਾਤਾਰ ਚੱਲਦੀ ਰਹਿੰਦੀ ਹੈ। ਇਲੈਕਸ਼ਨ ਟਾਈਮ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਨੇ ਕਈ ਐਫਆਈਆਰਸ ਲੌਂਚ ਕੀਤੀਆਂ ਨੇ, ਰਾਦਰ ਤੁਹਾਡੇ ਨਾਲ ਹੀ ਅਸੀਂ ਪ੍ਰੈਸ ਕਾਨਫਰੰਸਿਸ ਵੀ ਕੀਤੀਆਂ ਨੇ ਇਹਦੇ ਰਿਗਾਰਡਿੰਗ, ਠੀਕ ਹੈ। ਤੇ ਇਹ ਚੀਜ਼ ਜਿਹੜੀ ਹੈਗੀ ਹੈ ਹੁਣ ਇਹ ਤੂਲ ਇਸ ਕਰਕੇ ਵੀ ਪਕੜ ਜਾਂਦੀ ਹੈ ਵੀ ਇਹਦੇ ਵਿੱਚ ਦੇਖੋ ਹੁਣ ਮਤਲਬ ਸਾਡਾ ਤਾਂ ਡਿਪਾਰਟਮੈਂਟਲ ਜੋ ਐਕਸ਼ਨ ਹੈ ਅਸੀਂ ਲੈਂਦੇ ਹੀ ਆ, ਇਹਦੇ ਵਿੱਚ ਹੁਣ ਸੀਐਮ ਸਾਹਿਬ ਨੇ ਵੀ ਪ੍ਰੋਐਕਟਿਵਲੀ ਕੀਤਾ ਹੈ and he has also assured us complete support ਜੋ ਵੀ ਹੈਗੀ ਕਿ ਨਸ਼ਿਆਂ ਦੇ ਖਿਲਾਫ। ਤਾਂ ਉਹ ਸਾਰੀ ਚੀਜ਼ ਹੈ ਕਿ ਜਦੋਂ ਕ੍ਰਾਸ ਜਿਹਦੀ ਹੈਗੀ ਡਿਪਾਰਟਮੈਂਟ ਕੋਆਰਡੀਨੇਸ਼ਨ ਹੋਰ ਬੈਟਰ ਹੋਏਗੀ ਸਾਡੀ, ਲਾਈਕ ਅਸੀਂ ਹੁਣ ਜੇ ਕਿਸੇ ਦੀ ਜਾਇਦਾਦ ਅਟੈਚ ਕਰਾਉਣੀ ਹੈ, ਉਹਦੇ ਉੱਤੇ ਕਾਰਵਾਈ ਕਰਾਂਗੇ, ਤਾਂ ਸਿਵਲ ਮਹਿਕਮੇ ਤੋਂ ਸਾਨੂੰ ਪਹਿਲਾਂ ਵੀ ਸਪੋਰਟ ਸੀਗੀ, ਉਹ ਹੋਰ ਬੈਟਰ ਆ ਜਾਏਗੀ, ਕਿਉਂਕਿ ਹੁਣ ਇੱਕ ਟੌਪ ਤੋਂ ਜਿਸ ਤਰ੍ਹਾਂ ਇੱਕ ਮੈਸੇਜ ਹੈਗਾ ਤਾਂ that would be better for us। ਤਾਂ ਉਹ ਚੀਜ਼ ਜਿਹੜੀ ਹੈਗੀ ਹੈ ਉਹ ਸਾਰੀ ਕਾਰਵਾਈ ਕਰ ਰਹੇ ਹਾਂ। ਰਹੀ ਗੱਲ ਹੁਣ ਇਹਨੂੰ ਅਸੀਂ ਇੱਕ ਸਟੇਜ ਮੈਨਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸਟੇਜ ਮੈਨਰ ਦਾ ਕੀ ਮਤਲਬ ਹੈ ਜੀ? ਵੀ ਜਿਹੜਾ ਤਾਂ ਲੋਕਲ ਲੈਵਲ ਡਰੱਗ ਪੈਡਲਰ ਹੈ, ਜਿਸ ਤਰ੍ਹਾਂ ਉਰੇ ਬੰਦਾ ਗਰਾਊਂਡ ਤੇ ਸਪਲਾਈ ਕਰ ਰਿਹਾ ਹੈ, ਉਹਨੂੰ ਨੈਬ ਕਰਕੇ ਪਹਿਲਾਂ ਤਾਂ ਲੋਕਲ ਸਪਲਾਈ ਨੂੰ ਤੋੜਨਾ ਜੀ। ਫਿਰ ਉਹ ਬੰਦਾ ਜਿੱਥੋਂ ਪਿੱਛੋਂ ਸਪਲਾਇਰ ਉਹਦਾ ਹੈਗਾ, ਜਿਹੜਾ ਉਹਨੂੰ ਵੱਡਾ, ਜਿਹਦੀ ਤੁਸੀਂ ਗੱਲ ਕਰ ਰਹੇ ਹੋ ਮਗਰਮੱਛ ਦੀ, ਜੋ ਵੱਡਾ ਸਮਗਲਰ ਹੈਗਾ, ਉਹਦੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਉਹਨੂੰ ਵੈਰੀਫਾਈ ਕਰਨਾ ਹੈ ਤੇ ਉਹਨੂੰ ਤੋੜਦੇ ਹੋਏ ਉਹ ਲਿੰਕ ਤੋੜਨਾ ਹੈ। ਅੱਗੇ ਕਿ ਜਿਹੜੇ ਇਹਨਾਂ ਨੂੰ ਜਿਨ੍ਹਾਂ ਨੂੰ ਸਪਲਾਈ ਕਰਦੇ ਸੀਗੇ, ਜਿਹੜੇ ਕੰਜ਼ਿਊਮਰ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਰਾਦਰ ਉਹਨਾਂ ਨੂੰ ਵੀ ਮੁੱਖ ਧਾਰਾ ਚ ਲਿਆਉਣ ਦੇ ਲਈ ਰੀਹੈਬਿਲਿਟੇਸ਼ਨ ਸੈਂਟਰਸ, ਓਟ ਕਲੀਨਿਕਸ, ਉਹ ਵੀ ਅਸੀਂ ਮੈਥਡ ਅਡਾਪਟ ਕਰਨਾ ਜੀ। ਸੋ ਇਹ ਜਿਹੜੀ ਮਲਟੀ ਪ੍ਰੋਂਗ ਸਟ੍ਰੈਟਜੀ ਹੈ, ਅਸੀਂ ਇਹਨੂੰ ਚਲਾ ਰਹੇ ਹਾਂ ਇਸ ਦੇ ਰਿਗਾਰਡਿੰਗ, ਉਹ ਇਸ ਕੇਸ ਦੇ ਵਿੱਚ ਵੀ ਅਸੀਂ ਫੋਲੋ ਕਰਾਂਗੇ।